ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel Doctor Gaurav Fitness ਦੇ ਵਿੱਚ। ਅੱਜ ਦੀ ਵੀਡੀਓ ਹੈ ਜੀ ਗੋਡਿਆਂ ਵਿੱਚ ਹੋ ਰਹੀ ਦਰਦ ਨੂੰ ਲੈ ਕੇ, ਦਰਦ ਤੋਂ ਰਾਹਤ ਦੇ ਲਈ ਕੀਤੀ ਜਾਣ ਵਾਲੀ ਫਿਜ਼ੀਓਥੈਰੇਪੀ ਐਕਸਰਸਾਈਜ਼। ਇਸ ਐਕਸਰਸਾਈਜ਼ ਨੂੰ ਆਈਸੋਮੈਟ੍ਰਿਕ ਐਕਸਰਸਾਈਜ਼ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇਸ ਦੇ ਲਈ ਤੁਸੀਂ ਕਿਸੇ ਵੀ ਇੱਕ ਤੌਲੀਏ ਦਾ ਰੋਲ ਜਾਂ ਕਿਸੇ ਵੀ ਲੋਈ ਕੰਬਲ ਖੇਸੀ ਦਾ ਰੋਲ ਇੱਦਾਂ ਬਣਾ ਲੈਣਾ, ਤਾਂ ਉਸ ਨੂੰ ਗੋਡੇ ਦੇ ਨੀਚੇ ਰੱਖਣਾ ਹੈ ਅਤੇ ਇਸ ਨੂੰ ਫਿਰ ਦਸ ਸੈਕਿੰਡ ਦੇ ਲਈ ਦਬਾਉਣਾ ਹੈ। ਧਿਆਨ ਰੱਖਣਾ ਹੈ ਪੈਰ ਦੀ ਜੋ ਪੋਜੀਸ਼ਨ ਹੈ ਉਹ ਆਪਣੇ ਫੇਸ ਵਾਲੇ ਸਾਈਡ ਨੂੰ ਹੋਵੇ। ਇੱਦਾਂ ਲੱਤ ਨੂੰ ਅਕੜਾਉਣਾ ਹੈ ਅਤੇ ਦਸ ਗਿਣਨੇ ਹਨ। ਦਸ ਗਿਣ ਕੇ ਇਹਨੂੰ ਇਸ ਤਰ੍ਹਾਂ ਢਿੱਲਾ ਛੱਡ ਦੇਣਾ ਹੈ। ਦੁਬਾਰਾ ਫਿਰ ਇਸ ਨੂੰ ਦਸ ਸੈਕਿੰਡ ਦੇ ਲਈ ਹੋਲਡ ਕਰਕੇ ਰੱਖਣਾ ਹੈ ਅਤੇ ਫਿਰ ਇਸ ਨੂੰ ਢਿੱਲਾ ਛੱਡ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਇਸ ਰੋਲ ਨੂੰ ਅੱਡੀ ਥੱਲੇ ਰੱਖ ਕੇ ਵੀ ਦਸ ਦਸ ਦੇ ਸੈੱਟ ਕਰਨੇ ਹਨ। ਸੇਮ ਉਸ ਤਰ੍ਹਾਂ ਹੀ ਦਬਾਉਣਾ ਹੈ, ਦਸ ਸੈਕਿੰਡ ਹੋਲਡ ਰੱਖਣਾ, ਢਿੱਲਾ ਛੱਡ ਦੇਣਾ ਹੈ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਿਓ। ਇਹ ਐਕਸਰਸਾਈਜ਼ ਗੋਡਿਆਂ ਦੇ ਦਰਦ ਲਈ ਕੀਤੀ ਜਾਂਦੀ ਹੈ।